ਸਾਰੇ ਦੋਸਤਾਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਗ੍ਰੀਨ ਬੈਂਕ ਕਮਿਊਨਿਟੀ ਸੈਂਟਰ ਦੇ ਵਿੱਚ, ਜਿੱਥੇ ਕਿ Queensland ਦਾ, ਆਸਟ੍ਰੇਲੀਆ ਦਾ ਆਪਣੀ ਤਰ੍ਹਾਂ ਦਾ ਸਭ ਤੋਂ ਵੱਡਾ, ਸਭ ਤੋਂ ਪਹਿਲਾ ਸੀਪ ਟੂਰਨਾਮੈਂਟ ਹੋ ਰਿਹਾ ਹੈ, ਸੀਪ ਚੈਂਪੀਅਨਸ਼ਿਪ 2024। ਤੇ ਅੱਜ ਸਾਡੇ ਨਾਲ ਉਹ ਸ਼ਖਸੀਅਤਾਂ ਨੇ ਵੀ ਜਿਨ੍ਹਾਂ ਦੇ ਉੱਦਮ ਕਰਕੇ ਇਹ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ। ਤੇ ਮੇਰੀ ਮੁਰਾਦ ਹੈ ਬਾਈ ਕੁਲਦੀਪ ਸਿੰਘ ਸ਼ੇਰਗਿੱਲ ਹੋਣਾਂ ਤੋਂ, ਜੋ ਕਿ cultural events ਦੇ MD ਨੇ, ਤੇ ਨਾਲ ਹੀ ਨਾਲ ਬਾਈ ਸੁਖਜਿੰਦਰ ਸੁੱਖੀ ਹੋਣੀ, ਜੋ ਕਿ ਬ੍ਰਿਸਬੇਨ ਆਟੋ ਕੇਅਰ ਤੇ ਫਰੀਡਮ ਕਾਲਜ ਤੋਂ ਨੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਵੱਡਾ ਕੰਮ ਹੈ ਇਹ ਸੰਭਵ ਹੋਇਆ। ਤੇ ਆਓ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਇਸ ਪ੍ਰੋਗਰਾਮ ਸੰਬੰਧੀ। ਬਾਈ ਜੀ, ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਮੈਂ ਕੁਲਦੀਪ ਸ਼ੇਰਗਿੱਲ ਫਰੋਮ cultural events. ਬਹੁਤ ਕੁਝ ਕਹਿਣ ਨੂੰ ਦਿਲ ਕਰ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਸ਼ਾਇਦ ਕਵਰ ਕਰ ਪਾਊਂਗਾ ਕਿ ਨਹੀਂ ਪਾਊਂਗਾ, ਤਾਂ ਉਹਦੇ ਲਈ ਪਹਿਲਾਂ ਹੀ ਮੈਂ ਖਿਮਾ ਦਾ ਜਾਚਕ ਹਾਂ। ਪਹਿਲਾਂ ਤਾਂ ਜੀ ਸਾਰਿਆਂ ਨੂੰ, ਜਿਹੜੇ ਬੰਦੇ ਵੀਰ, ਉਹ ਬਾਬੇ ਬਜ਼ੁਰਗ ਸਾਡੇ, ਸਾਡਾ ਕਲਚਰ ਜਿਹੜਾ ਆ ਗਿਆ, ਉਹਨਾਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਤੇ ਯੈਸ, ਆਪਣੇ ਵੱਲੋਂ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਤੇ ਵਿਚਾਰ ਸਾਡਾ ਇਹੀ ਹੈ ਕਿ ਆਪਣਾ ਜਦ ਤੱਕ ਇਵੈਂਟ ਫੁੱਲਫਿਲ ਨਹੀਂ ਹੋ ਰਿਹਾ, ਆਪਣਾ ਅਸੀਂ ਬੈਸਟ ਦਈਏ ਔਰ ਪੂਰੀ ਕੋਸ਼ਿਸ਼ ਹੀ ਕਰਾਂਗੇ ਅਸੀਂ ਦੇਣ ਦੀ। ਤੇ let's see how we go, guys. Like, yeah, that's what I can say at the moment. Yeah.
ਤੇ ਬਾਈ ਜੀ, ਵੱਡਾ ਉਤਸ਼ਾਹ ਦਰਸ਼ਕਾਂ ਦੇ ਵਿੱਚ ਤੇ ਖਿਡਾਰੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੇ ਖਾਸ ਕਰ ਜਿਹੜੀ ਮੈਨੂੰ ਵਧੀਆ ਗੱਲ ਲੱਗੀ ਨਾ ਕਿ ਜਿਹੜੇ ਆਪਣੇ ਬਾਪੂ ਨੇ ਵੀ ਜਿਨ੍ਹਾਂ ਦੀ ਇਹ ਐਕਚੁਅਲ ਖੇਡ ਹੈ, ਵੀ ਜਿਹੜਾ ਉਹਨਾਂ ਦੇ ਮੈਂ ਕਹਿੰਦਾ ਵੀ ਮੂੰਹ ਦੇ ਉੱਤੇ ਪੂਰਾ ਜਲੌ ਆ ਇਸ ਟੂਰਨਾਮੈਂਟ ਪ੍ਰਤੀ, ਤੇ ਉਹ ਦੇਖਦੇ ਹੀ ਬਣਦਾ ਹੈ ਨਾ। ਤੇ ਸਵਾਲ ਤੁਹਾਨੂੰ ਇਹ ਹੈ ਬਾਈ ਜੀ ਕਿ ਜਿੱਥੇ ਆਪਾਂ ਜ਼ਿਆਦਾਤਰ ਹੈ ਨਾ ਹੋਰ ਖੇਡਾਂ ਨੇ, ਜਿਵੇਂ ਕਬੱਡੀ ਮਾਂ ਆਪਣੀ ਖੇਡ ਹੋ ਗਈ, ਤੇ ਹੋਰ ਖੇਡਾਂ ਦੇ ਵਿੱਚ ਹੈ ਨਾ ਲੋਕ ਜ਼ਿਆਦਾ ਉਹਨੂੰ ਆਰਗੇਨਾਈਜ਼ ਕਰਦੇ ਨੇ, ਤੇ ਤੁਸੀਂ ਇਹ ਇੱਕ ਵਿਲੱਖਣ ਜਿਹਾ ਤਜਰਬਾ ਹੈ ਨਾ, ਇਸ ਚੀਜ਼ ਦਾ ਮਨ ਦੇ ਵਿੱਚ ਫੁਰਨਾ ਕਿਵੇਂ ਫੁਰਿਆ?
ਵੀਰੇ ਜੀ, ਮੇਰੀ ਸੋਚ ਇਹ ਹੈ ਕਿ ਇਹ ਵਿਲੱਖਣ ਵੀ ਕਹਿ ਸਕਦੇ ਹੋ, ਸ਼ਾਇਦ ਇਹਨੂੰ ਨਹੀਂ ਵੀ ਕਹਿ ਸਕਦੇ। ਮੈਨੂੰ ਲੱਗਦਾ ਕਿ ਜਿਵੇਂ ਕਬੱਡੀ ਆਪਣੀ ਇੱਕ ਫਿਜ਼ੀਕਲ ਮਾਈਂਡ ਗੇਮ ਹੈ, ਉਸੇ ਤਰ੍ਹਾਂ ਹੀ ਸੀਪ ਆਪਣੀ ਕਲਚਰਲ ਮਾਈਂਡ ਗੇਮ ਹੈ। ਇਹਦੇ ਵਿੱਚ ਅਸੀਂ ਦਿਮਾਗ ਦੀ ਵਰਤੋਂ ਕਰਦੇ ਹਾਂ, ਕਬੱਡੀ ਵਿੱਚ ਅਸੀਂ ਫਿਜ਼ੀਕਲ ਦੀ ਤਾਕਤ ਦਾ ਨੁਮਾਇਸ਼ ਕਰਦੇ ਹਾਂ। ਉਹ ਮੈਨੂੰ ਲੱਗਦਾ ਕਿ ਇਹ ਸਾਡਾ ਕਿਤੇ ਨਾ ਕਿਤੇ ਜਾ ਕੇ ਕਲਚਰ ਸਾਡਾ ਇਕੱਲਾ ਇਹ ਨਹੀਂ ਹੈਗਾ ਕਿ ਅਸੀਂ ਜਿਵੇਂ ਸਪੋਜ਼ ਮੈਂ ਕੁੜਤਾ ਪਜਾਮਾ ਪਾਇਆ, ਇਹ ਵੀ ਕਲਚਰ ਦਾ ਹਿੱਸਾ ਹੈ, ਪਰ ਮੈਨੂੰ ਲੱਗਦਾ ਮਨੋਰੰਜਨ ਦਾ ਵੀ ਆਪਣਾ ਕਲਚਰ ਕਿਤੇ ਨਾ ਕਿਤੇ ਜਾ ਕੇ ਬਾਹਰ ਆਉਣਾ ਬਹੁਤ ਜ਼ਰੂਰੀ ਹੈ। ਮੈਂ ਇਹ ਸੋਚ ਮਤਲਬ 12-15 ਸਾਲ ਹੋ ਗਏ ਬਾਹਰ ਆਏ ਨੂੰ, ਮਤਲਬ ਜਦ ਮੈਂ ਆਇਆ ਸੀ ਮੈਨੂੰ ਖੁਦ ਨੂੰ ਲੱਗਿਆ ਸੀ ਕਿ ਨਹੀਂ ਯਾਰ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਚਾਹੀਦੀ। ਔਰ ਸੀਪ ਮੈਂ ਪਰਸਨਲੀ ਤੌਰ ਤੋਂ ਬਹੁਤ ਪਸੰਦ ਕਰਦਾ, ਛੋਟਾ ਹੁੰਦਾ ਖੇਡਦਾ ਆ ਰਿਹਾ, ਉਰੇ ਵੀ ਖੇਡਦੇ ਸੀ, ਤਾਂ ਮੈਨੂੰ ਲੱਗਿਆ ਕਿ this game deserve a platform. ਤਾਂ ਮੈਨੂੰ ਲੱਗਿਆ ਕਿ ਓਕੇ, ਜੇ ਦਿਮਾਗ 'ਚ ਗੱਲ ਆ ਗਈ, why not ਕਿ ਆਪਾਂ ਖੁਦ ਹੀ ਇਹਨੂੰ ਆਰਗੇਨਾਈਜ਼ ਕਰਨ ਦੀ ਕੋਸ਼ਿਸ਼ ਕਰੀਏ ਤੇ ਲੋਕਾਂ ਲਈ ਇੱਕ ਪਲੇਟਫਾਰਮ ਦਈਏ ਕਿ ਜਿੱਥੇ ਉਹ ਇਸ ਆਪਣੇ ਕਲਚਰਲ ਗੇਮ ਨੂੰ ਖੇਡ ਸਕਣ।
ਤਾਂ ਯੈਸ, ਮੇਰੇ ਦਿਮਾਗ 'ਚ ਇਹ ਗੱਲ ਆਈ ਸੀ ਇਹਨੂੰ ਅਫੀਸ਼ੀਅਲ ਲੈ ਕੇ ਆਂਦੀ ਹੈ 2017 ਦੇ ਵਿੱਚ, ਤੇ ਫਿਰ ਉਸ ਟਾਈਮ ਮੈਂ ਇੱਕ ਫੇਸਬੁੱਕ ਪੇਜ ਬਣਾਇਆ ਸੀਗਾ, ਉਹ ਸ਼ਾਇਦ ਹਜੇ ਵੀ ਮਤਲਬ ਨਾਮ ਆਪਾਂ ਅਪਡੇਟ ਕਰਤਾ ਤੇ ਬਟ ਇਹ ਇਹਨੂੰ ਫੁੱਲਫਿਲ ਕਰਦੇ ਕਰਦੇ 2024 ਆ ਗਿਆ। ਪਰ ਮੈਨੂੰ ਉਸ ਦੇਰੀ ਦੀ ਮਤਲਬ ਕੋਈ ਮੈਨੂੰ ਇਹ ਨਹੀਂ ਹੈਗਾ ਕਿ ਲੇਟ ਹੋ ਗਏ, ਪਰ ਮੈਨੂੰ ਇਹ ਹੈ ਕਿ ਅਸੀਂ ਆ ਗਏ, ਦੇਰ ਆਏ ਦਰੁਸਤ ਆਏ। So that's the mindset for the movement, for this cultural event. ਔਰ ਮੈਂ ਚਾਹੁੰਦਾ ਕਿ ਇਹ ਇਸ ਆਪਣੀ ਗੇਮ ਨੂੰ ਆਪਾਂ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਪੱਧਰ ਤੇ ਲੈ ਕੇ ਜਾਈਏ। ਫੋਰ ਐਗਜ਼ਾਮਪਲ, ਆਪਾਂ ਇਸ ਸਾਲ Queensland ਦਾ ਕੰਪੀਟੀਸ਼ਨ ਕਰਾ ਰਹੇ ਹਾਂ 2024, ਇਹ ਆਪਾਂ ਹੋਪਫੁਲੀ ਅਗਲੇ ਸਾਲ ਇੱਥੇ ਫਿਰ ਕਰਵਾਵਾਂਗੇ। ਮੇਰਾ ਵਿਚਾਰ ਹੈ ਕਿ ਇੱਕ ਦੋ ਸਾਲਾਂ ਦੇ ਵਿੱਚ ਵਿੱਚ ਆਪਾਂ ਸਿਡਨੀ, ਮੈਲਬਰਨ ਦੇ ਵਿੱਚ ਸ਼ੁਰੂ ਕਰ ਦਾਂਗੇ। ਤਾਂ let's say, not a big word, but 5 plus ਸਾਲ, 5 ਤੋਂ ਲੈ ਕੇ 7 ਸਾਲ ਦੇ ਵਿੱਚ ਮੈਂ ਚਾਹੁੰਦਾ ਕਿ ਇਹਦਾ ਆਪਾਂ ਆਸਟ੍ਰੇਲੀਆ ਵਾਈਡ ਵੀ ਕੰਪੀਟੀਸ਼ਨ ਕਰਾਈਏ ਐਜ਼ ਆਸਟ੍ਰੇਲੀਆ ਸੀਪ ਕੰਪੀਟੀਸ਼ਨ।
ਬਹੁਤ ਚੰਗੀ ਸੋਚ ਬਾਈ ਜੀ, ਖਾਸ ਕਰਕੇ ਵੀ ਇੱਥੇ ਤੁਹਾਡੀ ਸ਼ਲਾਘਾ ਕਰਨੀ ਬਣਦੀ ਆ ਕਿ ਤੁਸੀਂ ਆਪਣੇ ਬਜ਼ੁਰਗਾਂ ਲਈ ਹਨਾ ਤੇ ਜਿਹੜੇ ਮਾਪੇ ਆਉਂਦੇ ਨੇ ਉਰੇ ਉਹਨਾਂ ਲਈ ਸੋਚਿਆ, ਤੇ ਸਿਰਫ ਅੱਜ ਦੇ ਦਿਨ ਹੀ ਲਈ ਨਹੀਂ, ਹਫਤੇ ਤੋਂ ਮੈਂ ਕਹਿੰਦਾ ਮੈਂ ਮਹੀਨੇ ਤੋਂ ਵੀ ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਨੇ ਇਸ ਟੂਰਨਾਮੈਂਟ ਪ੍ਰਤੀ ਹਨਾ, ਵੀ ਜਿਹੜਾ ਉਤਸ਼ਾਹ ਬਾਪੂ ਹੁਣਾਂ 'ਚ ਦੇਖਣ ਨੂੰ ਮਿਲਿਆ ਤੇ ਉਹ ਇਸ ਮੈਂ ਕਹਿੰਦਾ ਵੀ ਟੂਰਨਾਮੈਂਟ ਦੀ ਦੇਣ ਹੈ ਹਨਾ।
ਬਿਲਕੁਲ, ਸ਼ਾਊਟ ਆਊਟ, ਹਾਂਜੀ।
ਤੇ ਹੁਣ ਇਸ ਤੋਂ ਮੈਂ ਤੁਹਾਡੇ ਕੋਲ ਦੁਬਾਰਾ ਵਾਪਸ ਆਉਂਗਾ, ਪਰ ਮੈਂ ਸੁੱਖੀ ਵੀਰ ਨਾਲ ਮਾੜੀਆਂ ਦੋ ਕੁ ਗੱਲਾਂ ਜ਼ਰੂਰ ਕਰਨੀਆਂ ਚਾਹੁੰਦਾ ਹਨਾ, ਤੇ ਕਿਉਂਕਿ ਜਿਹੜੇ ਇਹ ਵੱਡੇ ਕੰਮ ਨੇ ਇਹਨਾਂ ਲਈ ਤਨ ਮਨ ਤੇ ਧਨ ਦੀ ਜ਼ਰੂਰਤ ਹੁੰਦੀ ਆ। ਤੇ ਸੁੱਖੀ ਵੀਰ ਜਿਹੜੇ ਕਿ ਫਰੀਡਮ ਕਾਲਜ ਦੇ MD ਨੇ ਤੇ ਨਾਲ ਹੀ ਨਾਲ ਬ੍ਰਿਸਬੇਨ ਆਟੋ ਕੇਅਰ ਦੇ, ਇਹਨਾਂ ਨੇ ਇਸ ਟੂਰਨਾਮੈਂਟ ਲਈ ਸਿਰਫ ਧਨੋਂ ਨਹੀਂ ਬਲਕਿ ਜਿਹੜੀ ਤਨ ਦੇ ਤੌਰ ਤੇ ਵੀ ਸਵੇਰ ਤੋਂ ਉਰੇ ਆਏ ਹੋਏ ਨੇ ਤੇ ਇਹ ਕੰਮ ਦੇ ਵਿੱਚ ਹੱਥ ਵਟਾ ਰਹੇ ਨੇ। ਤੇ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਥੋੜਾ ਜਿਹਾ ਸਵਾਲ ਹੈ ਨਾ। ਬਾਈ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਇਹ ਅਲੱਗ ਤਰ੍ਹਾਂ ਦਾ ਇੱਕ ਮੈਂ ਕਹਿ ਲਵਾਂ ਵੀ ਟੂਰਨਾਮੈਂਟ ਆ ਹਨਾ ਵੀ ਥੋੜਾ ਜਿਹਾ, ਤੇ ਕਿਵੇਂ ਜਦ ਮੈਂ ਕਹਿੰਦਾ ਵੀ ਉਹ ਪਲ ਥੋੜਾ ਜਿਹਾ ਤੁਸੀਂ ਆਪਣੇ ਉਹ 'ਚ ਡਿਸਕ੍ਰਾਈਬ ਕਰੋ ਕਿ ਜਦੋਂ ਸ਼ੇਰਗਿੱਲ ਵੀਰ ਨੇ ਤੁਹਾਡੇ ਕੋਲ ਪਹੁੰਚ ਕੀਤੀ ਵੀ ਇਸ ਟੂਰਨਾਮੈਂਟ ਦਾ ਪ੍ਰਸਤਾਵ ਲੈ ਕੇ, ਤੇ ਤੁਹਾਡੀ ਕੀ ਰਿਐਕਸ਼ਨ ਸੀ?
ਸਭ ਤੋਂ ਪਹਿਲਾਂ ਤਾਂ ਕੁਲਦੀਪ ਬਾਈ ਦਾ ਤੇ ਇਹਨਾਂ ਦੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਮੌਕਾ ਦਿੱਤਾ ਹੈ ਨਾਲ ਇਨਵੋਲਵ ਹੋਣ ਦਾ ਇੱਦਾਂ ਦੀ ਕਲਚਰਲ ਗੇਮ ਦੇ ਵਿੱਚ। 2 ਕੁ ਸਾਲ ਪਹਿਲਾਂ ਇਹਨਾਂ ਨੇ ਆਈਡੀਆ ਸ਼ੇਅਰ ਕੀਤਾ ਸੀਗਾ ਆਪਣੇ ਨਾਲ ਕਿ ਵੀ ਆਪਾਂ ਇੱਦਾਂ ਸੀਪ ਦਾ ਸੋਚ ਰਹੇ ਹਾਂ, ਟੂਰਨਾਮੈਂਟ ਕਰਾਵਾਂਗੇ, ਤੇ ਤੁਹਾਨੂੰ ਆਈਡੀਆ ਕਿਵੇਂ ਲੱਗਿਆ? ਫਿਰ ਆਪਾਂ ਵੀ ਆਪਣੇ ਅੱਗੇ ਯਾਰਾਂ ਦੋਸਤਾਂ ਨਾਲ ਕੀਤਾ ਤਾਂ ਇੰਟਰਸਟ ਵਧੀਆ ਸੀਗਾ, ਕਾਫੀ ਜ਼ਿਆਦਾ ਰਿਸਪੌਂਸ ਬਹੁਤ ਵਧੀਆ ਮਿਲਿਆ, ਤਾਂ ਅਸੀਂ ਉੱਥੋਂ ਸਟਾਰਟ ਹੋਏ ਆ ਤੇ ਅਸੀਂ ਇਹਨੂੰ ਹੋਪਫੁਲੀ ਅੱਗੇ ਲੈ ਕੇ ਜਾਵਾਂਗੇ।
ਨਾ ਬਿਲਕੁਲ ਬਾਈ ਜੀ, ਲੈ ਕੇ ਜਾਵੋਗੇ। ਤੇ ਮੈਂ ਚਾਹੁੰਦਾ ਵੀ ਇੱਥੇ ਨਾ ਤੁਸੀਂ ਨਾਲ ਦੀ ਨਾਲ ਥੋੜਾ ਜਿਹਾ ਆਪਣਾ ਬ੍ਰਿਸਬੇਨ ਆਟੋ ਕੇਅਰ ਤੇ ਆਪਣਾ ਜਿਹੜਾ ਫਰੀਡਮ ਕਾਲਜ ਆ ਹਨਾ, ਉਹਦੇ ਬਾਰੇ ਵੀ ਮੈਂ ਕਹਿੰਦਾ ਦੋ ਚਾਰ ਲਾਈਨਾਂ ਜ਼ਰੂਰ ਦੱਸ ਦਿਓ।
ਹਾਂਜੀ, ਬ੍ਰਿਸਬੇਨ ਆਟੋ ਕੇਅਰ ਮੈਨਸਫੀਲਡ ਬ੍ਰਿਸਬੇਨ ਤੋਂ ਆਪਰੇਟ ਕਰਦੀ ਹੈ। ਅਸੀਂ ਕਰਦੇ ਹਾਂ specialize wheelchair accessible vehicle conversions ਦੇ ਵਿੱਚ। ਬੇਸਿਕਲੀ ਇਹ ਵਨ ਸਟਾਪ ਸ਼ਾਪ ਸੋਲਿਊਸ਼ਨ ਹੈ ਆਪਣੇ ਆਪਰੇਟਰਸ ਲਈ, ਵਿੱਚ ਹੀ ਸਮੈਸ਼ ਰਿਪੇਅਰ ਤੇ all other mechanical work, aircon ਤੇ ਗੈਸ ਕਨਵਰਜਨਸ ਵਗੈਰਾ ਵੀ ਪਹਿਲਾਂ ਕਰਦੇ ਰਹੇ ਆ। ਤੇ ਫਰੀਡਮ ਕਾਲਜ ਸੇਮ ਵਿਜ਼ਨ ਇਹ ਹੈ ਕਿ ਵੀ ਆਪਾਂ ਆਪਣੇ ਮੁੰਡਿਆਂ ਨੂੰ ਹੀ ਐਜੂਕੇਸ਼ਨ ਪ੍ਰੋਵਾਈਡ ਕਰੀਏ, Brisbane Auto Care job opportunity ਦਿੰਦੀ ਹੈ। ਬ੍ਰਿਸਬੇਨ ਆਟੋ ਕੇਅਰ ਜਿਹੜੀ ਹੈ ਬੋਸ਼ ਦੀ ਮੈਂਬਰ ਹੈ, ਨੈਸ਼ਨਲੀ ਅਬਾਊਟ 150 ਵਰਕਸ਼ਾਪਸ ਨੇ, ਤਾਂ ਉੱਥੇ ਜਿਹੜੀ ਅਪ੍ਰੈਂਟਿਸਸ਼ਿਪ ਵਗੈਰਾ ਦਾ ਕਾਫੀ ਸਕੋਪ ਹੈਗਾ ਆ ਤੇ ਉਹਨੂੰ ਵਿਜ਼ਨ ਨੂੰ ਲੈ ਕੇ ਹੀ ਆਪਾਂ ਫਰੀਡਮ ਕਾਲਜ ਤੋਂ ਆਟੋਮੋਟਿਵ ਦੇ ਜਿਹੜੇ ਕੋਰਸ ਆ, ਉਹ ਆਫਰ ਕਰ ਰਹੇ ਆ।
ਧੰਨਵਾਦ ਬਾਈ ਜੀ। ਤੇ ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੋਵੇ ਹਨਾ, ਤੇ ਆਪਾਂ ਤੁਹਾਡਾ ਜਿਹੜਾ ਕੰਟੈਕਟ ਨੰਬਰ ਆ ਉਹ ਵੀ ਸ਼ੇਅਰ ਕਰ ਦਾਂਗੇ। ਤੇ ਮੈਂ ਸਮਝਦਾ ਕਿ ਓਬਲੀਗੇਸ਼ਨ ਫ੍ਰੀ ਕੰਸਲਟੈਂਟ ਤੁਸੀਂ ਪ੍ਰੋਵਾਈਡ ਕਰਦੇ ਹੋ ਵੀ ਹਨਾ, ਕਿ ਵੀ ਕਿਸੇ ਸਟੂਡੈਂਟ ਦੇ ਨਾਲ ਉਹਦੀਆਂ ਆਪਸ਼ਨਾਂ ਵਿਚਾਰ ਕਰਕੇ ਤੇ ਅੱਗੇ ਇਹ ਓਬਲੀਗੇਸ਼ਨ ਫ੍ਰੀ ਆ ਵੀ ਜੇ ਉਹਨਾਂ ਨੂੰ ਠੀਕ ਲੱਗਦਾ ਹਨਾ ਤਾਂ ਉਹ ਜੁਆਇਨ ਕਰ ਸਕਦੇ।
ਹਾਂਜੀ, ਇਹ ਆਪਣਾ ਸਟੂਡੈਂਟਸ ਲਈ ਵਧੀਆ ਮੌਕਾ ਹੈ। ਜਿਵੇਂ ਆਪਾਂ ਜੌਬ ਰੈਡੀ ਪ੍ਰੋਗਰਾਮ ਵਗੈਰਾ ਵੀ ਬ੍ਰਿਸਬੇਨ ਆਟੋ ਕੇਅਰ ਦੇ ਥਰੂ ਕਰਾ ਸਕਦੇ ਆ, ਤਾਂ ਪ੍ਰੋਪਰ ਪਾਥਵੇ ਜਿਹੜਾ ਪ੍ਰੋਵਾਈਡ ਕਰਾਵਾਂਗੇ ਆਪਾਂ ਫਰੀਡਮ ਕਾਲਜ ਦੇ ਸਟੂਡੈਂਟਸ ਨੂੰ ਤੇ ਉਹਨਾਂ ਦੀ ਹੋਰ ਅੱਗੇ ਕਰੀਅਰ ਦਾ ਸਕੋਪ ਕਾਫੀ ਵੱਧਦਾ ਹੈ।
ਠੀਕ ਹੈ। ਧੰਨਵਾਦ ਬਾਈ ਜੀ, thank you so much ਜੀ। ਤੇ ਬਾਈ ਜੀ, ਇਸ ਤੋਂ ਪਹਿਲਾਂ ਵੀ ਆਪਾਂ ਇਹ ਇੰਟਰਵਿਊ ਦਾ ਕਨਕਲੂਜਨ ਕਰੀਏ, ਮੈਂ ਚਾਹੁੰਦਾ ਵੀ ਜਿਹੜੀ ਤੁਹਾਡੀ ਪੂਰੀ ਟੀਮ ਹੈ ਤੇ ਖਾਸ ਕਰ ਇੱਥੇ ਮੈਂ ਮੈਂਸ਼ਨ ਕਰਨਾ ਚਾਹੁੰਦਾ ਸਾਡੀ ਭੈਣ ਤੁਹਾਡੀ ਧਰਮ ਪਤਨੀ ਦਾ ਵੀ ਸਵੇਰ ਤੋਂ ਉਹ ਆਏ ਹੋਏ ਨੇ, ਵੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਸਹਿਯੋਗ ਕਰ ਰਹੇ ਨੇ, ਵੀ ਧੰਨਵਾਦ ਦੇ ਦੋ ਸ਼ਬਦ ਤੁਸੀਂ ਜ਼ਰੂਰ ਕਹੋ।
ਹਾਂਜੀ, ਕੋਈ ਵੀ ਆਪਾਂ ਮੈਨੂੰ ਲੱਗਦਾ ਹੈ ਕਿ ਕੰਮ ਕਰਨਾ ਹੋਵੇ, ਚਾਹੇ ਉਹ ਕਮਿਊਨਿਟੀ ਰਿਲੇਟਡ ਹੈ, ਚਾਹੇ ਤੁਹਾਡੇ ਬਿਜ਼ਨਸ ਰਿਲੇਟਡ ਹੈ, ਚਾਹੇ ਤੁਹਾਡਾ ਮਤਲਬ ਕੋਈ ਛੋਟਾ ਮੋਟਾ ਘਰ ਦੀ ਪਾਰਟੀ ਹੈ, ਤੁਹਾਨੂੰ ਉਹਦੇ ਵਿੱਚ ਸਹਿਯੋਗ ਦੀ ਲੋੜ ਪੈਂਦੀ ਹੈ। ਉਹਦੇ ਵਿੱਚ ਮੈਂ ਯਾਰ ਦੋਸਤ ਐਜ਼ ਅ ਟੀਮ ਮੈਂ ਕਾਊਂਟ ਕਰੂੰਗਾ, ਪਲੱਸ ਮੈਂ ਇੱਥੇ ਆਪਣੇ ਦੋਸਤ ਪੁਸ਼ਪਿੰਦਰ ਬਾਈ, ਸ਼ੇਰਾ ਬਾਈ, ਇਨਪ੍ਰੀਤ ਸੋਹਲ, ਆਪਣਾ ਕੁਲਦੀਪ ਬਾਈ ਤੇ ਦੀਪ ਕੰਗ ਵੀਰਾ ਤੇ ਪਲੱਸ ਸਾਡੇ ਸੁਖਵਿੰਦਰ ਬਾਈ। ਇਹ ਸਾਡੇ ਇਕੱਲੇ ਸਪਾਂਸਰ ਨਹੀਂ ਹੈਗੇ, ਪ੍ਰੈਜ਼ੈਂਟਰ ਨਹੀਂ ਹੈਗੇ। ਇਹ ਮਤਲਬ ਮੈਨੂੰ ਜੋ ਪਰਸਨਲੀ ਗੱਲ ਵਧੀਆ ਲੱਗੀ ਕਿ ਇਹ ਆਪਣੇ ਆਪ ਉਰੇ 9 ਵਜੇ ਆ ਗਏ ਸੀਗੇ as supporter, being a team as well, and I really appreciate that and very thank you very much. On the same note, I'm gonna special thanks to my wife, Pawandeep Kaur Shergill or Mrs. Shergill. ਮੈਨੂੰ ਲੱਗਦਾ ਹੈ ਕਿ ਸ਼ਾਇਦ ਥੋੜੀ ਪਰਸਨਲ ਗੱਲ ਹੋਗੀ ਤਾਂ ਮੈਂ ਬਿਲਕੁਲ ਕਰਨਾ ਚਾਹੂੰਗਾ। ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਕਿਤੇ ਨਾ ਕਿਤੇ ਜਾ ਕੇ ਕੋਈ ਮੈਸੇਜ ਦੇਗਾ। ਮੈਨੂੰ ਲੱਗਦਾ ਕਿ ਘਰ ਦੇ ਵਿੱਚ ਚੰਗਾ ਮਾਹੌਲ ਹੋਣਾ ਬਹੁਤ ਜ਼ਰੂਰੀ ਹੈ। ਅੱਜ ਸ਼ਾਇਦ ਮੈਂ ਜੇ ਇਹ ਗੱਲ ਸੋਚ ਰਿਹਾ ਹਾਂ, ਮਤਲਬ ਇਹਨੂੰ ਮੈਂ ਅੱਗੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਕਿਤੇ ਨਾ ਕਿਤੇ ਤਾਂ ਹੀ ਪੋਸੀਬਲ ਹੈ ਕਿ ਮੈਨੂੰ ਇੱਕ ਮਾਈਂਡ ਨੂੰ ਕਿਤੇ ਨਾ ਕਿਤੇ ਜਾ ਕੇ ਰਿਲੈਕਸੇਸ਼ਨ ਸੀਗੀ। ਤਾਂ I think she played really her role really well, and plus on the top of that, ਮੈਂ ਜੋ ਵੀ ਅੱਗੇ ਇੱਕ ਮਤਲਬ ਸੋਚਿਆ ਸੀ ਜਾਂ ਆਪਾਂ ਜਿਵੇਂ ਹੁਣ ਆਪਾਂ ਕਰ ਰਹੇ ਹਾਂ, ਤੁਸੀਂ ਦੇਖਿਆ ਹੀ ਹੋਣਾ, she is here with me as my better half, and once again thank you to her as well. Thank you.
ਅੱਛਾ ਸ਼ੇਰਗਿੱਲ ਵੀਰ, ਇੱਕ ਹੋਰ ਜਿਹੜਾ ਇੰਪੋਰਟੈਂਟ ਕੁਐਸਚਨ ਆ ਵੀ ਜਿਹੜਾ ਆਪਾਂ ਪੋਸਟਰ ਦੇ ਉੱਤੇ ਹੈ ਨਾ ਸੀਪ ਦੇ ਨਾਲ ਆਰ ਪਾਇਆ ਹੋਇਆ, ਰਜਿਸਟਰਡ ਆ ਹਨਾ ਇਹ, ਇਸ ਬਾਬਤ ਥੋੜਾ ਜਿਹਾ ਦੱਸੋ ਵੀ ਇਸ ਦੇ ਪਿੱਛੇ ਕੀ ਕਾਰਨ?
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਤੁਸੀਂ ਬਹੁਤ ਹੀ ਸਵਾਲ ਕੀਤਾ। ਪਹਿਲਾਂ ਤਾਂ ਜੀ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਡਿਲੀਵਰ ਹੋਣੀ ਸਾਡੀ ਕਮਿਊਨਿਟੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹ ਸੀਪ ਦਾ ਵਰਡ ਮੈਂ ਆਸਟ੍ਰੇਲੀਆ ਦੇ ਵਿੱਚ ਰਜਿਸਟਰਡ ਕਰਵਾਇਆ ਹੋਇਆ and cultural events on the financial and non financial purposes as well. ਇਸ ਵਰਡ ਦੇ ਵਿੱਚ ਜਿਵੇਂ ਕਿ ਤੁਸੀਂ ਦੇਖਿਆ ਹੁਣ ਮੈਕਡੋਨਲਡ ਹੈ, ਉਹ ਮੈਕਡੋਨਲਡ ਬਰਗਰ ਇਕੱਲਾ ਸਿਰਫ ਮੈਕਡੀ ਵੇਚ ਸਕਦਾ, ਉਹਨਾਂ ਦਾ ਇੱਕ ਰਜਿਸਟਰਡ ਵਰਡ ਕਰਾਇਆ ਹੋਇਆ, same as we registered our SEAP word in Australia. ਉਹਦਾ ਕਾਰਨ ਇਹ ਹੈ ਕਿ ਜੋ ਮੇਰੀ ਸੋਚ ਹੈ ਇਸ ਚੀਜ਼ ਨੂੰ ਲੈ ਕੇ, it's not about the monopoly, but it's about to provide a quality cultural event. ਉਹ ਤਾਂ ਹੀ ਪੋਸੀਬਿਲਿਟੀ ਹੋਏਗੀ ਕਿ ਜੇ ਅਸੀਂ ਇੱਕ ਚੀਜ਼ ਨੂੰ ਚੰਗੇ ਤਰੀਕੇ ਨਾਲ ਇੱਕ ਆਪਣਾ ਸਮਝ ਕੇ ਕਰੀਏ, ਤਾਂ ਉਹ ਆਪਣਾ ਸਮਝਣ ਵਾਸਤੇ ਕੁਝ ਚੀਜ਼ਾਂ ਨੂੰ ਆਪਣਾ ਬਣਾਉਣਾ ਵੀ ਪੈਂਦਾ। ਤਾਂ ਮੈਂ ਇਹ ਕੋਸ਼ਿਸ਼ ਕੀਤੀ ਹੈ ਕਿ ਉਸ ਵਰਡ ਨੂੰ ਰਜਿਸਟਰ ਕਰਾ ਕੇ ਇਹਨੂੰ ਮੈਂ ਜਿਵੇਂ ਕਿ ਹੁਣ ਆਪਾਂ Queensland ਚੈਂਪੀਅਨਸ਼ਿਪ ਕਿਹਾ, ਤਾਂ ਆਪਾਂ ਇਹਨੂੰ ਫਿਊਚਰ ਦੇ ਵਿੱਚ ਸਿਡਨੀ, ਮੈਲਬਨ ਦੇ ਵਿੱਚ ਵੀ ਕਰਵਾਵਾਂਗੇ ਔਰ ਹੋਪਫੁਲੀ ਆਉਣ ਵਾਲੇ ਸਮੇਂ ਵਿੱਚ ਆਪਾਂ ਮਤਲਬ ਬਾਬਾ ਸੁੱਖ ਰੱਖੇ, ਆਪਾਂ ਆਸਟ੍ਰੇਲੀਆ ਦਾ ਸੀਪ ਕੰਪੀਟੀਸ਼ਨ ਵੀ ਕਰਾਵਾਂਗੇ। ਉਹ ਤਾਂ ਹੀ ਪੋਸੀਬਲ ਸੀਗਾ ਕਿ ਜੇ ਅਸੀਂ ਆਪਣੇ ਆਪ ਨੂੰ ਪਹਿਲੇ ਪੱਧਰ ਤੋਂ, ਬੇਸ ਤੋਂ ਲੈ ਕੇ ਚੰਗੀ ਤਰੀਕੇ ਨਾਲ ਬਿਲਟ ਇਨ ਕਰਕੇ ਚੱਲੀਏ, and is the part of the process. So that's why we registered our SEAP word in Australia for the cultural activities.
ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਅਸੀਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਹੋਰ ਜਿਹੜੀਆਂ ਤਰੱਕੀਆਂ ਦੇਵੇ ਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਸਮਾਜ ਨੂੰ ਜਿੰਨਾ ਕੁ ਸਮਾਜ ਨੇ ਤੁਹਾਨੂੰ ਦਿੱਤਾ ਹੈ ਤੇ ਉਸ ਤੋਂ ਵੀ ਜ਼ਿਆਦਾ ਜਿਹੜਾ ਸਮਾਜ ਨੂੰ ਇਸੇ ਤਰ੍ਹਾਂ ਇਹਨਾਂ ਇਵੈਂਟਾਂ ਦੇ ਰੂਪ ਦੇ ਵਿੱਚ ਤੇ ਹੋਰ ਇਵੈਂਟਾਂ ਦੇ ਵਿੱਚ ਵਾਪਸ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਬਹੁਤ ਬਹੁਤ।